ਕੈਨੇਡਾ ਦੇ ਵਿੱਚ ਜਿਹੜੀ ਸਿੱਖ ਵਸੋਂ ਆ, ਸਿੱਖਾਂ ਦੀ ਕੁੱਲ ਆਬਾਦੀ ਹੈ, ਉਹ ਮਹਿਜ਼ ਆਪਣੇ ਆਪ ਦੇ ਵਿੱਚ ਇੱਕ ਮੈਨੂੰ ਲੱਗਦਾ ਕਿ ਮਾਰਕਾ ਤੇ ਉਹਦੇ ਉੱਤੇ ਹਮੇਸ਼ਾ ਆਜ਼ਾਦੀ ਦਾ ਅਤੇ ਆਪਣੇ ਜਿਹੜਾ ਆਜ਼ਾਦੀ ਲਈ ਇੱਕ ਇੱਛਾ ਸ਼ਕਤੀ ਹੈ ਜਿਹੜੀ, ਉਸ ਦਾ ਲਗਾਤਾਰ ਜਿਹੜਾ ਹੈ ਵਿਕਸਿਤ ਹੋਣਾ, ਵਿਕਸਿਤ ਰਹਿਣਾ, ਉਹ ਆਪਣੇ ਆਪ ਦੇ ਵਿੱਚ ਇੰਡੀਅਨ ਸਟੇਟ ਨੂੰ ਤੰਗ ਕਰਦਾ, ਦੁਖੀ ਕਰਦਾ। ਸੋ ਮਸਲਨ ਇਹੋ ਜਿਹੀ ਗੱਲ ਅਸੀਂ ਦੇਖ ਰਹੇ ਹਾਂ ਕਿ ਭਾਵੇਂ ਸਮੁੱਚੇ ਤੌਰ ਦੇ ਉੱਤੇ ਕੈਨੇਡਾ ਦੇ ਵਿੱਚ ਸਿੱਖਾਂ ਦੀ ਆਜ਼ਾਦੀ ਲਈ, ਖਾਲਿਸਤਾਨ ਲਈ ਕੋਈ ਐਡਾ ਵੱਡਾ ਚਿਹਰਾ ਸਾਹਮਣੇ ਉੱਭਰ ਕੇ ਹਾਲੇ ਤੱਕ ਨਹੀਂ ਆਇਆ। ਹਾਂ, ਯੋਧੇ ਹੋਏ ਨੇ ਜਾਂ ਸੰਘਰਸ਼ਸ਼ੀਲ ਹਸਤੀਆਂ, ਸ਼ਖਸੀਅਤਾਂ ਹੋਈਆਂ ਨੇ, ਪਰ ਉਹ ਇੱਕ ਲੀਡਰ ਦੇ ਤੌਰ ਦੇ ਉੱਤੇ ਕੋਈ ਵੀ ਸਿੱਖਾਂ ਦਾ ਚਿਹਰਾ ਹਾਲੇ ਤੱਕ ਐਦਾਂ ਦਾ ਆਇਆ ਨਹੀਂ। ਕਿਉਂ ਨਹੀਂ ਆਇਆ? ਕਿਉਂਕਿ ਇੰਡੀਅਨ ਸਟੇਟ ਨੇ ਲਗਾਤਾਰ ਕੋਸ਼ਿਸ਼ਾਂ ਕਰਕੇ ਅਜਿਹੀ ਕੋਈ ਹਸਤੀ ਨੂੰ, ਸ਼ਖਸੀਅਤ ਨੂੰ ਅੱਗੇ ਨਹੀਂ ਆਉਣ ਦਿੱਤਾ। ਤੇ ਇੱਕ ਸਾਡਾ ਵੀਰ ਭਾਈ ਹਰਦੀਪ ਸਿੰਘ ਨਿੱਝਰ ਇਸ ਸਾਰੀ ਜਿਹੜੀ ਸਿੱਖ ਲੀਡਰਸ਼ਿਪ ਸੀ ਕੈਨੇਡਾ ਦੀ, ਉਹਦੇ 'ਚ ਉੱਭਰ ਕੇ ਸਾਹਮਣੇ ਆ ਰਿਹਾ ਸੀ ਬਹੁਤ ਤੇਜ਼ੀ ਦੇ ਨਾਲ, ਪਰ ਉਸ ਨੂੰ ਸ਼ਹੀਦ ਕਰ ਦਿੱਤਾ ਗਿਆ। ਐਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਹੈ, ਇੰਡੀਆ ਦੇ ਵਿੱਚ ਹੈ, ਤੇ ਉੱਥੇ ਵੀ ਕੋਈ ਵੀ ਸਿੱਖ ਚਿਹਰਾ ਅਜਿਹਾ ਅੱਗੇ ਨਹੀਂ ਆਉਣ ਦਿੱਤਾ ਜਾਂਦਾ ਜਿਹੜਾ ਡਟ ਕੇ ਆਜ਼ਾਦ ਸਿੱਖ ਰਾਜ ਦੀ, ਆਜ਼ਾਦ ਸਿੱਖ ਰਾਜ ਦੀ ਹੋਂਦ ਦੀ, ਸਿੱਖਾਂ ਦੀ ਜਦੋਜਹਿਦ ਦੀ, ਸਿੱਖ ਸੰਘਰਸ਼ ਦੀ, ਸਿੱਖ ਇੰਸਟੀਟਿਊਸ਼ਨਸ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਅਕਾਲੀ ਦਲ ਹੈ, ਦਮਦਮੀ ਟਕਸਾਲ ਹੈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਆ, ਜਿਹੜਾ ਉਹਨਾਂ ਦੀ ਮਾਣ ਮਰਿਆਦਾ ਦੀ ਅਤੇ ਉਹਨਾਂ ਦੇ ਲਈ ਡਟ ਕੇ ਖੜਾ ਹੋ ਸਕੇ, ਅਜਿਹਾ ਕੋਈ ਵੀ ਚਿਹਰਾ ਸਟੇਟ ਨੇ ਅੱਗੇ ਨਹੀਂ ਆਉਣ ਦਿੱਤਾ। ਹਾਂ, ਜਿਵੇਂ ਦੇ ਅਸੀਂ ਅੱਜ ਅਕਾਲ ਤਖਤ ਦੇ ਜਥੇਦਾਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਾਂ ਟਕਸਾਲ ਦਾ ਮੁਖੀ ਅੱਜ ਜਿਵੇਂ ਅਸੀਂ ਉਹਨਾਂ ਨੂੰ ਦੇਖਦੇ ਹਾਂ, ਉਹ ਐਦਾਂ ਦੇ ਲੋਕ ਚਾਹੁੰਦੇ ਨੇ। ਜਦੋਂ ਐਦਾਂ ਦੇ ਲੋਕ ਤੁਹਾਡੀਆਂ ਸੰਸਥਾਵਾਂ ਦੇ ਉੱਤੇ ਕਾਬਜ਼ ਹੋ ਜਾਣ, ਤਾਂ ਉਹ ਜਿਹੜੀ ਲੀਡਰਸ਼ਿਪ ਨੇ ਜਨਮ ਲੈਣਾ ਹੁੰਦਾ, ਸਾਡੀ ਤੁਹਾਡੀ ਅਗਵਾਈ ਕਰਨੀ ਹੁੰਦੀ ਹੈ, ਉਸ ਦੇ ਜਿਹੜੇ ਮੱਸ ਹਮੇਸ਼ਾ ਲਈ ਮਰ ਜਾਂਦੇ ਨੇ ਤੇ ਸਟੇਟ ਐਦਾਂ ਕਰਦੀ ਹੈ। ਸੋ ਇਸ ਗੱਲ ਨੂੰ ਕੈਨੇਡਾ ਦੇ ਵਿੱਚ ਜੋ ਕੁਝ ਚੱਲ ਰਿਹਾ ਜਾਂ ਜੋ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ, ਇਸ ਦਾ ਕੁਆਂਟਮ ਐਂਟੈਂਗਲਮੈਂਟ ਦੀ ਥਿਊਰੀ ਦੇ ਕਾਰਨ, ਉਸ ਥਿਊਰੀ ਨੂੰ ਪੜ੍ਹਦੇ ਹੋਏ ਇੱਕ ਡੂੰਘਾ ਸੰਬੰਧ ਹੈ।